ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਗੁਰੂ ਨਾਨਕ ਮਹਾਰਾਜ ਜੀ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਸੁਰਤੀਆਂ ਨੂੰ ਇਕਾਗਰ ਕਰਦੇ ਹੋਏ ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਅੱਜ ਆਪਾਂ ਵੀਹਵੀਂ ਪੌੜੀ ਦੀ ਵਿਚਾਰ ਸ਼ੁਰੂ ਕਰਨੀ ਹੈ। ਕੱਲ੍ਹ ਆਪਾਂ ਉੱਨੀਵੀਂ ਪੌੜੀ ਦੇ ਵਿੱਚ ਮਨੁੱਖ ਬਾਹਰੋਂ ਨਿਰਮਲ ਹੈ, ਅੰਦਰੋਂ ਮੈਲਾ ਗਾ। ਹੁਣ ਇਸ ਪੌੜੀ ਵਿੱਚ ਗੁਰੂ ਜੀ ਕਹਿੰਦੇ ਜਿਹੜੇ ਅੰਦਰੋਂ ਵੀ ਨਿਰਮਲ ਹੋ ਗਏ ਤੇ ਬਾਹਰੋਂ ਵੀ ਨਿਰਮਲ ਹੋ ਗਏ, ਉਹਨਾਂ ਦੀ ਗੱਲ ਕਰਦੇ ਆ ਜੀ। ਜੀ ਉਹ ਨਿਰਮਲ ਬਾਹਰੋਂ ਨਿਰਮਲ, ਬਾਹਰੋਂ ਤਾਂ ਨਿਰਮਲ ਜੀਉ ਨਿਰਮਲ, ਸਤਿਗੁਰ ਤੇ ਕਰਨੀ ਕਮਾਣੀ। ਕੂੜ ਕੀ ਸੋਏ ਪਹੁੰਚੈ ਨਾਹੀ, ਮਨਸਾ ਸੱਚ ਸਮਾਣੀ। ਜਨਮ ਰਤਨ ਜਿਨੀ ਖੱਟਿਆ, ਭਲੇ ਸੇ ਵਣਜਾਰੇ। ਕਹੈ ਨਾਨਕ ਜਿਨ ਮਨ ਨਿਰਮਲ, ਸਦਾ ਰਹੈ ਗੁਰ ਨਾਲੇ। ਇਹ ਹੈ ਜੀ ਵੀਹਵੀਂ ਪੌੜੀ। ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ ਜਿਹੜੇ ਮਨੁੱਖ ਜੀਉ ਨਿਰਮਲ, ਹੁਣ ਅੰਦਰੋਂ ਵੀ ਨਿਰਮਲ ਹੈ, ਸ਼ੁੱਧ ਹੈ, ਤੇ ਬਾਹਰੋਂ ਨਿਰਮਲ, ਬਾਹਰੋਂ ਵੀ ਸ਼ੁੱਧ ਹੈ। ਜਿਵੇਂ ਬੱਚਾ ਨਾ ਅੰਦਰੋਂ ਬਾਹਰੋਂ ਸ਼ੁੱਧ ਹੁੰਦਾ ਹੈ ਪਿਆਰਿਓ, ਬੱਚਾ, ਨਿੱਕਾ ਬੱਚਾ, ਉਹ ਕੋਈ ਮਿਲਣ ਵਾਸਤੇ ਆਇਆ ਸੀ, ਉਹ ਬੱਚੇ ਨੂੰ ਕਹਿੰਦਾ ਵੀ ਜਾ ਕੇ ਤੂੰ ਐਂ ਕਹਿ ਦੇ ਵੀ ਮੇਰਾ ਡੈਡੀ, ਉਹਨੂੰ ਕਹਿ ਦੇ ਤੇਰਾ ਮੇਰਾ ਡੈਡੀ ਹੈ ਨਹੀਂ ਗਾ। ਉਹ ਬੱਚੇ ਨੇ ਬਾਹਰ ਜਾ ਕੇ, ਕਿਉਂਕਿ ਅੰਦਰੋਂ ਵੀ ਸ਼ੁੱਧ ਬਿਰਤੀ ਹੈ ਨਾ, ਉਹਨੇ ਬਾਹਰ ਜਾ ਕੇ ਉਵੇਂ ਕਹਿਤਾ, ਕਹਿੰਦਾ ਮੇਰੇ ਡੈਡੀ ਨੇ ਆਖਿਆ ਹੈ, ਮੇਰਾ ਡੈਡੀ ਹੈ ਨਹੀਂ ਗਾ। ਕਿਉਂ ਵੀ ਸ਼ੁੱਧ ਸੀ ਨਾ ਬਿਰਤੀ ਅੰਦਰ ਦੀ। ਜੀ ਜੀ ਬਸ ਜਿਵੇਂ ਉਹਨੂੰ ਗੱਲ ਕਹਿਤੀ ਉਵੇਂ ਉਹ ਦੱਸਤਾ, ਕਹਿੰਦਾ ਮੇਰੇ ਡੈਡੀ ਨੇ ਆਖਿਆ ਹੈ, ਮੇਰਾ ਡੈਡੀ ਹੈ ਨਹੀਂ ਗਾ।
ਸੋ ਇਹ ਬਿਰਤੀ ਗੁਰੂ ਜੀ ਕਹਿੰਦੇ ਸ਼ੁੱਧ ਬਿਰਤੀ ਚਾਹੀਦੀ ਹੈ। ਤੈਨੇ ਬਾਣੀ ਵਿੱਚ ਗੁਰੂ ਸਾਹਿਬ ਜੀ ਨੇ ਕਹਿ ਦਿੱਤਾ, ਮਨਾ ਤੇਰੀ ਬੱਚਿਆਂ ਵਾਲੀ ਬਿਰਤੀ ਦੇ ਦਰ ਤੇ ਪ੍ਰਵਾਨ ਹੋ ਜੂ, ਬੱਚਾ ਬਣ ਜਾ ਤੂੰ, ਕਿ ਕੁਛ ਨਹੀਂ ਜਾਣਦਾ ਮਹਾਰਾਜ, ਮੈਂ ਤਾਂ ਕੁਛ ਵੀ ਨਹੀਂ ਜਾਣਦਾ। ਤੈਨੇ ਤਾਂ ਫਿਰ ਬਾਬਾ ਕਬੀਰ ਜੀ ਨੇ ਕਹਿ ਦਿੱਤਾ ਬਾਣੀ 'ਚ, ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਜੋ ਕੁਝ ਵੀ ਹੈ ਤੇਰਾ ਹੀ ਹੈ ਮਾਲਕਾ, ਮੇਰਾ ਤਾਂ ਸਰੀਰ ਵੀ ਨਹੀਂ ਆ, ਹੋਰ ਤਾਂ ਕੀ ਕੁਛ ਹੋਣਾ ਦੁਨੀਆ ਵਿੱਚ ਮੇਰਾ ਤਾਂ। ਕਿਉਂਕਿ ਲੜਾਈ ਹੈ ਜਿਹੜੀ ਉਹ ਮੇਰੇ ਦੀ ਚੱਲਦੀ ਹੈ ਨਾ ਜੀ। ਜੇ ਤੇਰਾ ਕਹਿਣਾ ਆ ਜੇ ਫਿਰ ਤਾਂ ਲੜਾਈ ਮੁੱਕ ਜੇ ਜੀ ਬਸ। ਤੇਰਾ ਕਹਿਣਾ ਆ ਗਿਆ ਲੜਾਈ ਮੁੱਕ ਜੂ, ਜੇ ਮੇਰਾ ਕਹੀ ਗਿਆ ਫਿਰ ਲੜਾਈਆਂ ਬਹੁਤ ਹੈ ਜੀ। ਘਰਾਂ ਦੇ ਵਿੱਚ ਕਲ ਕਲੇਸ਼ ਜਿੰਨੇ, ਇਹ ਸਾਰੇ ਮੇਰੇ ਦੇ ਹੈ ਜੀ। ਜਿੰਨੇ ਵੀ ਧਾਰਮਿਕ ਸਥਾਨਾਂ ਉੱਤੇ ਲੜਾਈ ਹੈ ਜੀ ਮੇਰੇ ਦੀ ਹੈ। ਉਹ ਕਹਿੰਦਾ ਮੇਰਾ ਮੈਂ ਮੇਰੇ ਬਿਨਾਂ ਚੱਲਣੇ ਨਹੀਂਗਾ। ਪਿੰਡਾਂ ਵਿੱਚ ਜਿੰਨੀ ਲੜਾਈ ਹੈ ਉਹ ਮੇਰੇ ਪਣ ਦੀ ਹੈ। ਇੱਕ ਪਰਸੋਂ ਚੌਥੇ ਬੰਦਾ ਮਿਲਿਆ ਦਾਸ ਨੂੰ, ਉਹ ਕਹਿੰਦਾ ਪਿੰਡ ਮੇਰੇ ਸਿਰ ਤੇ। ਉਹਦੀਆਂ ਗੱਲਾਂ ਚੋਂ ਲੱਗਿਆ ਏ, ਉਹਨੂੰ ਐਂ ਲੱਗਾ ਵੀ ਪਿੰਡ ਮੇਰੇ ਸਿਰ ਤੇ ਤੁਰਿਆ ਫਿਰਦਾ ਸਾਰਾ ਹੁਣੀ, ਸਾਰਾ ਪਿੰਡ ਹੀ ਮੇਰੇ ਸਿਰ ਤੇ। ਗੱਲਾਂ 'ਚ ਐਂ ਲੱਗਿਆ, ਫਲਾਨੇ ਥਾਂ ਤੇ ਅਸੀਂ ਐਂ ਕੀਤਾ, ਫਲਾਨੇ ਥਾਂ ਤੇ ਐਂ ਕੀਤਾ, ਫਲਾਨੇ ਥਾਂ ਤੇ ਐਂ ਕੀਤਾ। ਉਹਦੀਆਂ ਗੱਲਾਂ 'ਚੋਂ ਐਂ ਲੱਗਿਆ ਵੀ ਐਂ ਲੱਗਦਾ ਵੀ ਇਹਨੂੰ ਤਾਂ ਵੀ ਮੈਂ ਪਿੰਡ ਨੂੰ ਚੁੱਕੀ ਫਿਰਦਾ ਸਿਰ ਤੇ ਖੁਣੀ। ਲੈ ਕਮਾਲ ਹੋ ਗਈ ਜਮਾਂ, ਐਡਾ ਬੰਦੇ ਨੂੰ ਭੁਲੇਖਾ ਮਨ ਦਾ ਪਿਆਰਿਓ। ਇਹ ਸਾਡੇ ਸਾਰਿਆਂ ਦਾ ਹੀ ਮਨ ਦਾ ਭੁਲੇਖਾ ਪਿਆਰਿਓ। ਸਾਨੂੰ ਹਰੇਕ ਨੂੰ ਜਿੱਥੇ ਜਿੱਥੇ ਕਿਸੇ ਦੇ ਪ੍ਰਮਾਤਮਾ ਨੇ ਡਿਊਟੀ ਲਾਈ ਹੈ ਨਾ, ਕਿਸੇ ਦਫ਼ਤਰ ਵਿੱਚ ਵੇਖ ਲਿਓ ਭਲਾ ਤੁਸੀਂ, ਉਹਨੂੰ ਐਂ ਲੱਗਦਾ ਨਾ ਦਫ਼ਤਰ ਮੇਰੇ ਸਿਰ ਤੇ ਚੱਲੀ ਜਾਂਦਾ ਗਾ। ਘਰ ਦੇ ਵਿੱਚ ਵੇਖ ਲਿਓ ਤੁਸੀਂ ਭਲਾਂ ਦੀ, ਉਹ ਕਹਿੰਦਾ ਜੇ ਮੈਂ ਨਾ ਹੋਵਾਂ ਤੁਸੀਂ ਮਰ ਜਾਓ ਭੁੱਖੇ ਜਮਾਂ, ਜੇ ਮੈਂ ਨਾ ਕਮਾਈ ਕਰਾਂ ਤਾਂ। ਕੋਈ ਦੁਕਾਨਦਾਰ ਹੈ, ਉਹ ਕਹੂਗਾ ਮੈਂ ਦੁਕਾਨਦਾਰ ਚਲਾਉ, ਮੈਂ ਦੁਕਾਨ ਚਲਾਉ, ਮੈਂ ਜੇ ਦੁਕਾਨ ਨਾ ਚਲਾਵਾਂ ਤੁਸੀਂ ਭੁੱਖੇ ਮਰ ਜਾਓਗੇ। ਲੈ ਕਮਾਲ ਹੋ ਗਈ ਜਮਾਂ, ਭੁਲੇਖਾ ਕਿੱਡਾ ਬੰਦੇ ਦਾ। ਸੋ ਮਿਹਨਤ ਕਰਨੀ ਹੈ ਭਾਈ, ਮਿਹਨਤ ਕਰਕੇ ਮਿਹਨਤ ਦਾ ਹੰਕਾਰ ਨਹੀਂ ਕਰਨਾ ਗਾ ਕਿਸੇ ਦਾ ਵੀ। ਕਿਸੇ ਨੂੰ ਰਾਜਨੀਤੀ ਦਾ ਨਸ਼ੇ ਦਾ ਹੰਕਾਰ ਹੈ, ਕਿਸੇ ਨੂੰ ਅਹੁਦੇ ਦਾ ਹੰਕਾਰ ਹੈ, ਕਿਸੇ ਨੂੰ ਕਿਸ ਤਰ੍ਹਾਂ ਦਾ ਹੰਕਾਰ ਹੈ ਮਨ ਵਿੱਚ। ਇਹ ਸਾਰਾ ਮੇਰੇ ਦੀ ਲੜਾਈ ਹੈ ਪਿਆਰਿਓ, ਗੱਲ ਸਾਰੀ ਮੇਰੇ ਦੀ ਹੈ। ਸੋ ਗੁਰੂ ਜੀ ਕਹਿੰਦੇ ਜੀਉ ਨਿਰਮਲ ਬਾਹਰੋਂ ਨਿਰਮਲ, ਹੁਣ ਭਾਈ ਅੰਦਰੋਂ ਵੀ ਨਿਰਮਲ ਹੈ ਤੇ ਬਾਹਰੋਂ ਵੀ ਨਿਰਮਲ ਹੈ। ਬਾਹਰੋਂ ਤਾਂ ਨਿਰਮਲ ਜੀਉ ਨਿਰਮਲ, ਹੁਣ ਬਾਹਰਲੀ ਜਿਹੜੀ ਕਰਨੀ ਉਹ ਵੀ ਸ਼ੁੱਧ ਹੈ ਤੇ ਅੰਦਰ ਦੀ ਬਿਰਤੀ ਵੀ ਸ਼ੁੱਧ ਹੈਗੀ, ਸ਼ੁੱਧ ਬਿਰਤੀ ਹੋ ਚੁੱਕੀ ਹੈ। ਤੇ ਸਤਿਗੁਰ ਤੇ ਕਰਨੀ ਕਮਾਣੀ, ਹੁਣ ਕਹਿੰਦੇ ਵੀ ਜੋ ਕੁਝ ਕਰਦਾ ਜ਼ਿੰਦਗੀ ਵਿੱਚ ਸਤਿਗੁਰੂ ਦੇ ਗਿਆਨ ਦੁਆਰਾ ਹੀ ਕਰਨੀ ਬਣ ਚੁੱਕੀ ਹੈ। ਕਰਨੀ ਕੀ ਹੁੰਦੀ ਹੈ ਜੀ? ਨਿਤਾ ਪ੍ਰਤੀ ਜਿਹੜੇ ਕਰਮ ਆਗੇ ਹੁਣ ਉਹ ਗੁਰੂ ਤੋਂ ਪੁੱਛ ਕੇ ਕਰਦਾ ਗਾ ਬਸ। ਵੇਖਣਾ, ਬੋਲਣਾ, ਚੱਲਣਾ, ਸਭ ਕੁਝ ਕਰਮ ਗੁਰੂ ਦੇ ਭੈ ਵਿੱਚ ਹੈ ਪਿਆਰਿਓ। ਰੱਬ ਦੇ ਪਿਆਰਿਆਂ ਦੀ ਸੁਰਤ ਗੁਰੂ ਪਰਮਾਤਮਾ ਦੇ ਭੈ ਵਿੱਚ ਹੁੰਦੀ ਹੈ, ਤੈਨੂੰ ਸ਼ੁੱਧ ਕਰਮ ਕਰਦੇ ਪਿਆਰਿਓ, ਭੈੜਾ ਕੰਮ ਨਹੀਂ ਜ਼ਿੰਦਗੀ ਵਿੱਚ ਉਹਨਾਂ ਤੋਂ ਹੁੰਦਾਗਾ। ਗੁਰੂ ਜੀ ਕਹਿੰਦੇ ਸਤਿਗੁਰ ਤੇ ਕਰਨੀ ਕਮਾਣੀ, ਕੂੜ ਕੀ ਸੋਏ ਪਹੁੰਚੈ ਨਾਹੀ। ਸੋਏ ਨਾ ਖਬਰ ਨੂੰ ਕਹਿੰਦੇ ਆ ਜੀ, ਸੋਏ। ਕਹਿੰਦੇ ਵੀ ਝੂਠ ਦੀ ਤਾਂ ਹੁਣ ਨਾ ਮਣ ਤਿੱਕਰ ਖਬਰ ਵੀ ਹੈ ਨਹੀਂ ਗੀ, ਮਾੜੀ ਜਿਹੀ ਖਬਰ ਵੀ ਹੈ ਨਹੀਂ ਝੂਠ ਝੂਠ ਦੀ ਮਣ ਤੱਕ, ਮਣ ਤੱਕ ਝੂਠ ਦੀ ਪਹੁੰਚ ਮੁੱਕ ਚੁੱਕੀ ਆ ਹੁਣ। ਤੇ ਕੀ ਹੋ ਹੋ ਚੁੱਕਾ ਜੀ? ਜੀਵਨ ਸੱਚ ਹੋ ਚੁੱਕਾ ਗਾ। ਜੀਵਨ ਆ ਜਿਹੜਾ ਸੱਚ ਹੋ ਗਿਆ ਜੀ। ਤੇ ਜਦੋਂ ਜੀਵਨ ਸੱਚ ਹੋ ਜਾਂਦਾ ਨਾ ਪਿਆਰਿਓ, ਫਿਰ ਆਪ ਜੀ ਨੂੰ ਪਤਾ ਹੈ ਇੱਕ ਸਾਖੀ ਆਉਂਦੀ ਹੈ ਛੋਟੀ ਜਿਹੀ, ਆਪਾਂ ਉਹਨੂੰ ਬਾਹਲਾ ਵਿਸਥਾਰ 'ਚ ਨਹੀਂ ਲੈ ਕੇ ਜਾਂਦੇ। ਜੀਵਨ ਸੱਚ ਹੋ ਗਿਆ ਤੇ ਮਨਸੂਰ ਫਕੀਰ ਹੋਇਆ ਜੀ। ਮਨਸੂਰ ਕਹਿੰਦਾ ਵੀ ਮੈਂ ਸੱਚ ਹੋ ਗਿਆ, ਅਨਲ ਹੱਕ ਕਹਿ ਦਿੱਤਾ ਜੀ ਉਹਨੇ। ਤੇ ਜਨੈਤ ਇਹਦਾ ਗੁਰੂ ਸੀਗਾ ਜੀ, ਜਨੈਤ ਇਹਦਾ ਗੁਰੂ ਕਹਿੰਦਾ ਵੀ ਬੇਟਾ ਗੱਲ ਇਹ ਹੈ ਵੀ ਤੂੰ ਹੁਣ ਤਾਂ ਮੇਰੇ ਡੇਰੇ ਵਿੱਚ ਤਾਂ ਤੂੰ ਕਹਿ ਲਿਆ ਵੀ ਆਹ ਸਥਾਨ ਤੇ ਡੇਰੇ 'ਚ ਰਹਿਣਾ ਤੂੰ ਮੇਰੇ ਕੋਲ, ਇੱਥੇ ਤਾਂ ਕਹਿ ਲਾ, ਕੋਈ ਗੱਲ ਨਹੀਂ, ਤੈਨੂੰ ਕੋਈ ਨਹੀਂ ਕੁਛ ਕਹਿੰਦਾ ਗਾ, ਬਾਹਰ ਨਾ ਆਖਦੀ ਕਿਤੇ ਵੀ। ਕਿਉਂ ਅਰਬ ਦੇਸ਼ਾਂ ਦੇ ਵਿੱਚ ਨਾ ਅਨਲ ਹੱਕ ਕਹਿਣਾ ਵੀ ਮੈਂ ਪ੍ਰਮਾਤਮਾ ਹੋ ਗਿਆ, ਵੀ ਉਹਨੂੰ ਉਹ ਬਹੁਤ ਵੱਡਾ ਅਪਰਾਧੀ ਮੰਨਦੇ ਆ ਜੀ। ਜਦੋਂ ਕਹਿੰਦੇ ਵੀ ਕਹਿੰਦਾ ਜੀ ਉਹਨੇ ਬਚਨ ਲੈ ਲਿਆ, ਕਹਿੰਦਾ ਵੀ ਕਹਿੰਦੇ ਤੂੰ ਭਾਈ ਇਹ ਕਸਮ ਖਾ ਅੱਲਾ ਦੀ ਵੀ ਮੈਂ ਬਾਹਰ ਕਦੇ ਵੀ ਅਨਲ ਹੱਕ ਨਹੀਂ ਕਹਿੰਦਾ ਗਾ। ਕਹਿੰਦਾ ਠੀਕ ਆ ਗੁਰੂ ਜੀ, ਨਹੀਂ ਕਹਿੰਦਾ ਮੈਂ, ਕਸਮ ਖਾ ਲਈ ਅੱਲਾ ਦੀ ਜੀ। ਤੇ ਜਦੋਂ ਕਹਿੰਦੇ ਵੀ ਉਹ ਇੱਕ ਦਿਨ ਰਾਜੇ ਨੇ ਨਾ ਮੰਨ ਲਓ ਵੀ ਸਾਰਿਆਂ ਤੇ ਭੋਜਨ ਰੱਖਿਆ ਸੀ, ਸਾਰਿਆਂ ਨੂੰ ਬੁਲਾਇਆ ਸੀ ਫਕੀਰਾਂ ਨੂੰ, ਤੇ ਜਨੈ ਇਹਦੇ ਮਨਸੂਰ ਦੇ ਗੁਰੂ ਜਨੈਤ ਨੂੰ ਵੀ ਸੱਦਾ ਦਿੱਤਾ ਡੇਰੇ ਵਿੱਚੋਂ, ਮੰਨ ਲਾ ਵੀ ਗੁਰੂ ਸੀ ਨਾ ਇਹਨਾਂ ਦਾ, ਹੋਰ ਵੀ ਮੰਨ ਲਾ ਵੀ ਇਹਦੇ ਚੇਲੇ ਸੀਗੇ ਜੀ। ਕਹਿੰਦੇ ਵੀ ਜਦੋਂ ਸੱਦਾ ਦਿੱਤਾ ਤੇ ਉਹਨੇ ਕਿਹਾ ਵੀ ਇੱਕ ਨਾਲ ਤੁਸੀਂ ਆਪਦਾ ਮੰਨ ਲਓ ਚੇਲੇ ਨੂੰ ਲਿਆ ਸਕਦੇ ਹੋ। ਇਹ ਸਭ ਤੋਂ ਪਿਆਰਾ ਚੇਲਾ ਸੀ ਜਨੈਤ ਦਾ, ਬੜਾ ਪਿਆਰ ਕਰਦਾ ਸੀ, ਬੜਾ ਆਪਸ ਵਿੱਚ ਮੋਹ ਪਿਆਰ ਸੀ ਦੋਨਾਂ ਦਾ।
ਤੇ ਜਨੈਤ ਕਹਿੰਦਾ ਵੀ ਬੇਟਾ ਗੱਲ ਕਰ, ਕੱਲ੍ਹ ਨੂੰ ਆਪਾਂ ਰਾਜੇ ਨੇ ਆਪਾਂ ਨੂੰ ਭੋਜਨ ਤੇ ਸੱਦਿਆ ਤੇ ਆਪਾਂ ਚੱਲਾਂਗੇ। ਕਹਿੰਦਾ ਠੀਕ ਹੈ ਗੁਰੂ ਜੀ, ਪਰ ਗੱਲ ਚੇਤੇ ਰੱਖੀ, ਉੱਥੇ ਇਹ ਨਹੀਂ ਬੋਲਣਾ ਅਨਲ ਹੱਕ। ਕਹਿੰਦਾ ਠੀਕ ਹੈ ਗੁਰੂ ਜੀ, ਨਹੀਂ ਬੋਲਦਾ। ਕਹਿੰਦੇ ਵੀ ਜਦੋਂ ਇਹ ਜਾ ਵੜਿਆ ਜੀ, ਉਹ ਸਾਰਾ ਉਹਨੇ ਭੋਜਨ ਸ਼ੁਰੂ ਕਰ ਦਿੱਤਾ। ਉਦੋਂ ਪਹਿਲਾਂ ਜਿਹੜੇ ਜੋ ਉਹਨਾਂ ਨੇ ਜਪਣਾ ਸੀਗਾ ਉਹ ਕੁਝ ਸ਼ੁਰੂ ਹੋ ਗਿਆ ਪਿਆਰਿਓ। ਜਿਸ ਵੇਲੇ ਉਹ ਕੁਝ ਜੋ ਕੁਝ ਉਹਨਾਂ ਦਾ ਉਸ ਟਾਈਮ ਚੱਲਦਾ ਸੀ ਜੀ, ਧਾਰਮਿਕ ਰੀਤੀ ਰਿਵਾਜ ਸੀ, ਉਹਨਾਂ ਨੇ ਪੜ੍ਹਨੇ ਸ਼ੁਰੂ ਕਰ ਦਿੱਤੇ। ਜਦੋਂ ਕਹਿੰਦੇ ਪ੍ਰਮਾਤਮਾ ਦੇ ਹੁਣ ਜਦੋਂ ਫਕੀਰ ਇਕੱਠੇ ਹੋਏ ਤੇ ਰੱਬ ਦੇ ਨਾਮ ਦੀ ਗੱਲ ਤਾਂ ਚੱਲਣੀ ਸੀ ਪਿਆਰਿਓ। ਜਦੋਂ ਚੱਲੀ ਗੱਲ, ਜਨੈਤ ਦੀ ਵਾਰੀ ਆਈ ਬੋਲਣ ਦੀ ਸਭਾ ਦੇ ਵਿੱਚ। ਉੱਥੇ ਜਦੋਂ ਜਨੈਤ ਨੇ ਬੋਲਣਾ ਸ਼ੁਰੂ ਕੀਤਾ ਨਾ ਪਿਆਰਿਓ, ਤੇ ਜਨੈਤ ਬੜਾ ਡੂੰਘਾਈ 'ਚ ਬੋਲਦਾ ਸੀ, ਬੋਲ ਬੜੇ ਡੂੰਘੇ ਜਾਂਦੇ ਸੀਗੇ। ਕਿਉਂ? ਇੱਕ ਤਾਂ ਹੁੰਦਾ ਨਾ ਬੱਧਾ ਚੱਟੀ, ਇੱਕ ਤਾਂ ਹਰਿਮੰਦਰ ਸਾਹਿਬ 'ਚ ਕੀਰਤਨ ਹੁੰਦਾ ਬੱਧਾ ਚੱਟੀ ਆ, ਤੇ ਕਈ ਰੂਹਾਂ ਉੱਥੇ ਇਹੋ ਜਿਹੀਆਂ ਜਿਹੜੀਆਂ ਭਿੱਜ ਕੇ ਕਰ ਦਿੰਦੀਆਂ, ਉਹਨਾਂ ਦੇ ਕੀਰਤਨ ਦਾ ਆਨੰਦ ਵੱਖਰਾ ਹੋਊਗਾ, ਤੇ ਜਿਹੜੇ ਕੋਈ ਮੇਰੇ ਵਰਗੇ ਬੈਠੇ ਬੱਧਾ ਚੱਟੀ ਜੇ ਵੀ ਟਾਈਮ ਜਾਂ ਪਾਸ ਕਰਨਾ ਹੋਊਗਾ, ਉਹਨਾਂ ਦਾ ਆਨੰਦ ਹੋਰ ਹਿਸਾਬ ਦਾ ਹੋਊਗਾ, ਨਹੀਂ ਆਉਂਦਾ ਜੀ। ਜਨੈਤ ਦਾ ਜਿਹੜਾ ਬੋਲਣ ਦਾ ਰਵੱਈਆ ਸੀ ਬੜਾ ਡੂੰਘਾਈ ਵਾਲਾ ਸੀ ਜੀ। ਜਦੋਂ ਕਹਿੰਦੇ ਪ੍ਰਮਾਤਮਾ ਦੇ ਨਾਮ ਦੀ ਗੱਲ ਚੱਲੀ, ਅੱਲਾ ਦੇ ਨਾਮ ਦੀ ਗੱਲ ਚੱਲੀ, ਕਹਿੰਦੇ ਵੀ ਮਨਸੂਰ ਤੋਂ ਰਿਹਾ ਨਹੀਂ ਗਿਆ। ਕਿਉਂ? ਇਹਦੀ ਸੁਰਤ ਵੀ ਡੂੰਘੀ ਸੀ ਨਾ, ਜਿੰਨਾ ਇਹ ਜਨੈਤ ਨੂੰ ਸੁਣਦਾ ਸੀ ਇਹਦੀ ਸੁਰਤ ਵੀ ਡੂੰਘੀ ਸੀ। ਇਹਨੇ ਸਭਾ 'ਚ ਉੱਠ ਕੇ ਕਹਿ ਦਿੱਤਾ, ਕਹਿੰਦਾ ਅਨਲ ਹੱਕ ਪ੍ਰਮਾਤਮਾ ਦਾ ਰੂਪ ਆ, ਮੈਂ ਹੀ ਪ੍ਰਮਾਤਮਾ ਦਾ ਰੂਪ ਆ। ਜਦੋਂ ਕਹਿੰਦੇ ਗੱਲ ਕਹਿਤੀ, ਕਹਿੰਦੇ ਉਸ ਵੇਲੇ ਰਾਜਾ ਖੜਾ ਹੋ ਗਿਆ, ਕਹਿੰਦਾ ਵੀ ਕਾਫਰ ਨੂੰ ਕਿੱਥੋਂ ਲਈ ਫਿਰਦੇ? ਕਾਫਰ ਕਹਿੰਦੇ ਜੀ, ਇਹ ਸ਼ਬਦ ਬੋਲਦੇ ਆ ਉਹਦੇ ਵਾਸਤੇ। ਕਹਿੰਦੇ ਕਹਿੰਦੇ ਜਨੈਤ ਆ ਕਾਫਰ ਨੂੰ ਨਾਲ ਲਈ ਫਿਰਦਾ ਤੂੰ, ਇਹ ਕਾਫਰ ਹੈਗਾ। ਕਹਿੰਦੇ ਗ੍ਰਿਫਤਾਰ ਕਰ ਲਿਆ ਜੇ ਫਿਰ ਉਸ ਵੇਲੇ ਨਾਲ ਦੀ ਨਾਲ ਹੀ, ਕਿਉਂਕਿ ਉਹ ਤੇ ਬਹੁਤ ਬੁਰਾ ਮੰਨਦੇ ਆ ਨਾ ਜਿਹੜਾ ਕਹਿੰਦਾ ਵੀ ਮੈਂ ਪ੍ਰਮਾਤਮਾ, ਮੈਂ ਅੱਲਾ ਦਾ ਰੂਪ ਹੋ ਗਿਆ। ਕਹਿੰਦੇ ਵੀ ਜਿਸ ਵੇਲੇ ਗ੍ਰਿਫਤਾਰ ਕਰ ਲਿਆ ਤੇ ਨਾਲ ਦੀ ਨਾਲ ਫਿਰ ਇਹਨੂੰ ਫਿਰ ਚਲੋ ਉਹ ਸਾਰੀ ਗੱਲ ਵੱਖਰੀ ਚੱਲੀ ਜੀ। ਇਹਦਾ ਇੱਕ ਸਿਵਲੀ ਯਾਰ ਸੀ ਜੀ, ਸੱਚ ਹੋ ਗਿਆ। ਇਹਨੂੰ ਉਸ ਵੇਲੇ ਪਹਿਲਾਂ ਕਹਿੰਦੇ ਵੀ ਇਹਨੂੰ ਜਲੂਸ ਕੱਢਣਾ ਇਹਦਾ ਲੋਕਾਂ ਦੇ ਵਿੱਚ, ਤੇ ਲੋਕ ਇਹਨੂੰ ਡਲੇ ਮਾਰਨਗੇ, ਵੱਟੇ ਮਾਰਨਗੇ। ਕਹਿੰਦੇ ਵੀ ਇਹਨੂੰ ਵੱਟੇ ਵੀ ਮਾਰੇ ਲੋਕਾਂ ਨੇ। ਤੇ ਇਹਦਾ ਉਸ ਭੀੜ ਦੇ ਵਿੱਚ ਨਾ ਇੱਕ ਸਿਵਲੀ ਯਾਰ ਸੀ ਜੀ, ਬਚਪਨ ਨਾਲ ਬਚਪਨ ਦਾ ਖੇਡਿਆ, ਪਤਾ ਸੀ ਉਹਨੂੰ ਵੀ ਇਹ ਰੱਬ ਦਾ ਰੂਪ ਹੋ ਚੁੱਕਾ ਗਾ, ਜਾਣਦਾ ਸੀ। ਪਰ ਰਾਜੇ ਦਾ ਹੁਕਮ ਸੀ ਵੀ ਜਿਹਨੇ ਇਹਨੂੰ ਰੋੜਾ ਨਾ ਮਾਰਿਆ, ਵੱਟਾ ਨਾ ਮਾਰਿਆ, ਉਹਨੂੰ ਵੀ ਸਜ਼ਾ ਬਰਾਬਰ ਹੀ ਮਿਲਣੀ ਹੈ।
ਕਹਿੰਦੇ ਵੀ ਜਿਸ ਵੇਲੇ ਇਹਨਾਂ ਨੇ ਫਿਰ ਪਿਆਰਿਓ ਇਹਨੇ ਨਾ ਫੁੱਲ ਲੈ ਲਿਆ ਨਿੱਕਾ ਜਿਹਾ ਵੀ ਮੈਂ ਨਾਲ, ਤੇ ਕਹਿੰਦੇ ਵੀ ਹੌਲੀ ਇੱਕ ਦਿਨ ਇਹਨੇ ਫੁੱਲ ਮਾਰਿਆ ਉਹਦੇ। ਕਹਿੰਦੇ ਪਹਿਲਾਂ ਤਾਂ ਹੱਸਦਾ ਆਉਂਦਾ ਸੀਗਾ ਮਨਸੂਰ, ਹੱਸਦਾ ਆਉਂਦਾ ਸੀ, ਪਰ ਜਦੋਂ ਕਹਿੰਦੇ ਫੁੱਲ ਵੱਜਿਆ ਨਾ ਇਹਦੇ, ਧਾਹਾਂ ਨਿਕਲਣਾ, ਕਹਿੰਦੇ ਧਾਹਾਂ, ਉੱਚੀ ਉੱਚੀ ਰੋਣ ਲੱਗ ਗਿਆ। ਕਹਿੰਦੇ ਚਲੋ ਉਹ ਜਿਸ ਵੇਲੇ ਉਹਦੀ ਸਜ਼ਾ ਖਤਮ ਹੋਈ, ਜਿਹੜਾ ਜਲੂਸ ਕੱਢਦੇ ਸੀ ਉਹ ਉਹਦਾ ਲੋਕਾਂ ਵਿੱਚ, ਇਹਨੇ ਸਿਬਲੀ ਦਾ ਇਹਦੇ ਦੋਸਤ ਨੇ ਕੰਨ 'ਚ ਕੋਲੇ ਜਾ ਕੇ ਆਖਿਆ, ਕਹਿੰਦਾ ਵੀ ਮਨਸੂਰ ਤੈਨੂੰ ਲੋਕ ਵੱਟੇ ਮਾਰਦੇ ਸੀ, ਕਹਿੰਦਾ ਯਾਰ ਤੂੰ ਤਾਂ ਹੱਸੀ ਜਾਂਦਾ ਸੀ ਉਦੋਂ, ਤੇ ਮੈਂ ਤਾਂ ਕਹਿੰਦਾ ਤੈਨੂੰ ਫੁੱਲ ਹੀ ਮਾਰਿਆ ਸੀ, ਤੇ ਤੂੰ ਤਾਂ ਧਾਹਾਂ ਮਾਰ ਕੇ ਰੋਣ ਲੱਗ ਪਿਆ। ਉਹ ਕਹਿੰਦਾ ਜਿਹੜੇ ਵੱਟੇ ਮਾਰਦੇ ਸੀ ਨਾ, ਉਹਨਾਂ ਨੂੰ ਮੇਰੀ ਹਾਲਤ ਦਾ ਪਤਾ ਨਹੀਂ, ਅਣਜਾਣ ਹੈ ਮੈਥੋਂ ਉਹ। ਤੂੰ ਤਾਂ ਮੇਰੇ ਨਾਲ ਬਚਪਨ ਤੋਂ ਖੇਡਿਆ, ਮੇਰਾ ਜੁੰਡਲੀ ਦਾ ਯਾਰ ਸੀ, ਤੈਨੂੰ ਪਤਾ ਸੀ ਮੇਰੇ ਅੰਦਰ ਦੀ ਅਵਸਥਾ ਦਾ, ਪਰ ਤੂੰ ਲੋਕਾਂ ਦੇ ਵਿੱਚ ਰਲ ਕੇ ਲੋਕਾਂ ਵਰਗਾ ਹੋ ਗਿਆ। ਤਾਂ ਕਰਕੇ ਕਹਿੰਦੇ ਮੈਨੂੰ ਜਦੋਂ ਤੂੰ ਫੁੱਲ ਮਾਰਿਆ ਨਾ, ਤੇਰਾ ਫੁੱਲ ਵੀ ਮੈਨੂੰ ਕਹਿੰਦਾ ਕਹਿੰਦੇ ਛੁਰੇ ਵਰਗਾ ਲੱਗਿਆ, ਛੁਰਾ ਵੱਜਿਆ ਮੇਰੇ, ਛੁਰਾ। ਲੋਕਾਂ ਦੇ ਡਲੇ ਮੈਨੂੰ ਕੋਈ ਪੀੜ ਨਹੀਂ ਕਰਦੇ ਸੀ। ਕਈ ਵਾਰ ਪਿਆਰਿਓ ਜਦੋਂ ਸੱਚ ਦੇ ਨਾਲ ਨਹੀਂ ਖੜਦੇ ਨਾ, ਸੱਚ ਦਾ ਪਤਾ ਹੁੰਦਾ ਕਈ ਲੋਕਾਂ ਨੂੰ, ਸੱਚ ਦੇ ਨਾਲ ਨਹੀਂ ਖੜਦੇ, ਝੂਠ ਦੀ ਭੀੜ ਵਿੱਚ ਖੜ ਜਾਂਦੇ ਆ, ਉਦੋਂ ਦੁੱਖ ਬਹੁਤ ਵੱਡਾ ਹੁੰਦਾ ਪਿਆਰਿਓ। ਕਈਆਂ ਨੂੰ ਅੰਦਰ ਦੀ ਹਾਲਤ ਦਾ ਪਤਾ ਹੁੰਦਾ ਹੈ, ਪਰ ਜਾਣ ਬੁੱਝ ਕੇ ਵੀ ਲੋਕ ਆਪਾਂ ਨੂੰ ਕੀ ਕਹਿਣਗੇ ਯਾਰ, ਆਪਾਂ ਨਹੀਂ ਖੜਦੇ ਇਹਦੇ ਨਾਲ। ਇੱਥੇ ਵੀ ਐਂ ਹੁੰਦਾ ਜੀ, ਪਿੰਡ ਵਿੱਚ ਵੀ ਐਂ ਹੁੰਦਾ, ਸੱਚੇ ਬੰਦਿਆਂ ਨਾਲ ਬਹੁਤ ਘੱਟ ਲੋਕ ਖੜਦੇ ਆ, ਝੂਠ ਦੇ ਨਾਲ ਜਾ ਖੜਦੇ ਆ, ਕਹਿੰਦੇ ਆਪਾਂ ਨੂੰ ਕੀ ਲੋੜ ਆ ਯਾਰ। ਇਹ ਗੱਲ ਆਪਣੇ ਪਿਆਰਿਓ ਆਪ ਅੱਜ ਵੀ ਵਰਤ ਰਿਹਾ ਬਿਲਕੁਲ ਜਮਾ, ਝੂਠ ਦੇ ਨਾਲ ਲੋਕ ਲਾਈਨਾਂ ਬੰਨ੍ਹ ਕੇ ਖੜ ਜਾਣਗੇ, ਸੱਚ ਦੇ ਨਾਲ ਬਹੁਤ ਵਿਰਲੇ ਖੜਦੇ ਆ। ਮਨਸੂਰ ਦਾ ਮਨਸੂਰ ਕਹਿੰਦਾ ਲੋਕਾਂ ਨੂੰ ਨਹੀਂ ਪਤਾ ਸੀ ਅੰਦਰ ਦੀ ਮੇਰੀ ਹਾਲਤ ਦਾ, ਤੈਨੂੰ ਸਿਬਲੀ ਆ ਤੈਨੂੰ ਪਤਾ ਸੀ ਮੇਰੇ ਅੰਦਰ ਦੇ ਹਾਲਤ ਦਾ ਵੀ ਇਹ ਰੱਬ ਦਾ ਰੂਪ ਹੋ ਚੁੱਕਾਗਾ, ਇਹ ਪ੍ਰਮਾਤਮਾ ਦਾ ਰੂਪ ਹੋ ਚੁੱਕਾਗਾ, ਤੂੰ ਫੇਰ ਵੀ ਕਹਿੰਦਾ ਮੈਨੂੰ ਫੁੱਲ ਮਾਰਿਆ, ਤੇਰਾ ਫੁੱਲ ਮੈਨੂੰ ਛੁਰਿਆਂ ਤੋਂ ਵੀ ਭੈੜਾ ਲੱਗਾ, ਕਹਿੰਦਾ ਮੇਰੇ ਦਿਲ ਨੂੰ ਦਿਲ ਤਿੱਕਰ ਗਿਆ। ਕਹਿੰਦੇ ਲੋਕਾਂ ਦੇ ਵੱਟੇ ਤਾਂ ਮੇਰੇ ਕਹਿੰਦਾ ਸਰੀਰ ਤਿੱਕਰ ਪਹੁੰਚ ਸੀ, ਉਹਨਾਂ ਦੀ ਦਿਲ ਤਿੱਕਰ ਨਹੀਂ ਪਹੁੰਚ ਸੀ, ਪਰ ਤੂੰ ਤੇਰਾ ਫੁੱਲ ਕਹਿੰਦੇ ਮੇਰੇ ਦਿਲ ਵਿੱਚ ਵੱਜਿਆ ਜਾ ਕੇ, ਕਿਉਂਕਿ ਉਹਦੇ ਦਿਲ ਨੂੰ ਹਰਟ ਕੀਤਾ ਉਹਨੇ। ਕਹਿੰਦੇ ਉਸ ਵੇਲੇ ਫਿਰ ਜਨੈਤ ਵੀ ਆਇਆ ਜੀ, ਜਦੋਂ ਸੂਲੀ ਤੇ ਚੜਾਉਣਾ ਸੀ ਨਾ ਮਨਸੂਰ ਨੂੰ, ਜਨੈਤ ਵੀ ਆਇਆ। ਜਨੈਤ ਨੂੰ ਇਹ ਕਿਹਾ, ਕਹਿੰਦਾ ਵੀ ਤੇਰੇ ਨਾਲ ਇੱਕ ਬਹੁਤ ਵੱਡਾ ਗਿਲਾ ਮੇਰਾ ਮਨਸੂਰ। ਕਹਿੰਦਾ ਦੱਸੋ ਜੀ ਗੁਰੂ ਪਿਤਾ ਜੀ ਦੱਸੋ, ਕਹਿੰਦਾ ਤੁਸੀਂ ਮੇਰੇ ਗੁਰੂ ਵੱਡੇ ਹੋ ਮੈਥੋਂ। ਕਹਿੰਦੇ ਵੀ ਤੂੰ ਅੱਲਾ ਦੀ ਕਸਮ ਖਾ ਕੇ ਉਹ ਤੋਂ ਮੁੱਕਰਿਆ, ਤੂੰ ਮੈਨੂੰ ਕਸਮ ਦਿੱਤੀ ਸੀ ਵੀ ਮੈਂ ਅਨਲ ਹੱਕ ਨਹੀਂ ਕਹਿੰਦਾ। ਉਹ ਕਹਿੰਦਾ ਜੀ ਗੱਲ ਇਹ ਹੈ, ਕਹਿੰਦਾ ਵੀ ਹੁਣ ਜਿਹੜਾ ਮਨਸੂਰ ਆ ਨਾ, ਆਹ ਸਰੀਰ ਦੇ ਵਿੱਚ ਹੈ ਨਹੀਂ ਗਾ।
ਇਹਦੇ ਵਿੱਚ ਪ੍ਰਮਾਤਮਾ ਹੀ ਆ। ਜੇ ਕਹਿੰਦਾ ਪ੍ਰਮਾਤਮਾ ਨੇ ਅਨਲ ਹੱਕ ਕਹਿਤਾ, ਕਹਿੰਦਾ ਫਿਰ ਮੈਂ ਕੀ ਕਰਾਂ, ਮਨਸੂਰ ਕੀ ਕਰੇ ਇਹਦੇ ਵਿੱਚ। ਕਹਿੰਦਾ ਤੇ ਜੇ ਬਾਬਾ ਕਬੀਰ ਜੀ ਨੇ ਵੀ ਆਖਿਆ ਜੀ ਇਹ ਸ਼ਬਦ, ਜੇ ਕਿਤੇ ਬਾਬਾ ਕਬੀਰ ਜੀ ਨੇ ਉਧਰ ਬੋਲਿਆ ਹੁੰਦਾ ਤੇ ਬਾਬਾ ਕਬੀਰ ਜੀ ਨੂੰ ਕਿਹੜਾ ਸੂਲੀ ਤੇ ਨਾ ਚੜਾਉਂਦੇ। ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ ਜੀ ਉਹਨਾਂ ਦਾ ਸ਼ਬਦ, ਅਬ ਤੋ ਜਾਏ ਚੜੇ ਸਿੰਘਾਸਣ, ਮਿਲੇ ਹੈ ਸਾਰੰਗ ਪਾਨੀ, ਰਾਮ ਕਬੀਰਾ ਏਕ ਹੈ ਕੋਈ ਨਾ ਸਕੈ ਪਛਾਣ, ਕੋਈ ਪਛਾਣ ਸਕਦਾ। ਰਾਮ ਤੇ ਕਬੀਰ ਦੋ ਨਹੀਂ, ਇੱਕ ਹੀ ਰੂਪ ਹੋ ਚੁੱਕੇ ਹੈ। ਸੋ ਇਹ ਗੱਲ ਮਨਸੂਰ ਨੂੰ ਪਿਆਰੇ ਸੂਲੀ ਤੇ ਚੜ੍ਹਨਾ ਪੈ ਗਿਆ, ਸੱਚ ਹੋ ਜਾਣਾ। ਮਨਸਾ ਸੱਚ ਸਮਾਣੀ, ਕਹਿੰਦੇ ਵੀ ਹੁਣ ਕੂੜ ਦੀ ਜਿਹੜੀ ਉਹ ਮਨ ਤਿੱਕਰ ਕੋਈ ਪਹੁੰਚ ਨਹੀਂ ਰਹੇਗੀ, ਸੱਚ ਦਾ ਰੂਪ ਹੋ ਚੁੱਕਿਆ। ਇਸ ਤਰ੍ਹਾਂ ਰੱਬ ਦੇ ਪਿਆਰੇ ਸੱਚ ਦਾ ਰੂਪ ਹੋ ਜਾਂਦੇ ਪਿਆਰਿਓ, ਤੇ ਸੱਚ ਨੂੰ ਸੂਲੀ ਤੇ ਚੜ੍ਹਨਾ ਪੈਂਦਾ ਜੀ। ਆ ਤੱਤੀ ਤਵੀ ਤੇ ਗੁਰੂ ਸਾਹਿਬ ਦਾ ਦਿਹਾੜਾ ਆ ਰਿਹਾ ਨਾ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ, ਕੀ ਵੱਟ ਦਾ ਰੌਲਾ ਸੀਗਾ, ਪਿਰਥੀ ਚੰਦ ਵਰਗੇ ਗੱਦੀ ਦਾ ਰੌਲਾ ਸੀ ਸਾਰਾ, ਸਾਰੇ ਰਲੇ ਵੇ ਸੀਗੇ। ਇਹਨਾਂ ਨੇ ਮੰਨ ਲਓ ਇਹਨਾਂ ਜਾਣ ਬੁੱਝ ਕੇ ਗੁਰੂ ਸਾਹਿਬ ਜੀ ਦੇ ਉੱਤੇ ਸਾਰਾ ਕੁਝ, ਜਹਾਂਗੀਰ ਕੰਨਾਂ ਦਾ ਕੱਚਾ ਸੀ, ਉਦੋਂ ਪਹਿਲਾਂ ਖੇਡ ਨਹੀਂ ਬਣੀ। ਅਕਬਰ ਬਾਦਸ਼ਾਹ ਸੀ ਨਾ ਜਿਹੜਾ, ਜੇ ਉਹਦੇ ਵਿੱਚ ਕੁਝ ਔਗਣ ਸੀਗੇ, ਉਹਦੇ ਵਿੱਚ ਗੁਣ ਵੀ ਸੀ ਪਿਆਰੇ। ਉਹ ਗੱਲ ਨੂੰ ਬੜਾ ਵਿਚਾਰਦਾ ਸੀ, ਆਪਣੇ ਲੈਵਲ ਦੇ ਉੱਤੇ ਗੱਲ ਨੂੰ ਵਿਚਾਰ ਕੇ ਫੈਸਲੇ ਦਿੰਦਾ ਸੀ, ਵਾਹ ਲੱਗਦੀ ਉਹ। ਗੁਰੂ ਅਮਰਦਾਸ ਪਾਤਸ਼ਾਹ ਤੇ ਮੁਕੱਦਮਾ ਹੋਇਆ, ਚੌਥੇ ਪਾਤਸ਼ਾਹ ਤੇ ਮੁਕੱਦਮੇ ਚੱਲੇ, ਫਿਰ ਪੰਜਵੇਂ ਪਾਤਸ਼ਾਹ ਤੇ ਮੁਕੱਦਮੇ ਚੱਲੇ, ਕਿਉਂਕਿ ਉਦੋਂ ਪਹਿਲਾਂ ਫਿਰ ਇਹ ਇਹਦੀ ਮੌਤ ਹੋ ਚੁੱਕੀ ਸੀ ਅਕਬਰ ਦੀ। ਤੇ ਫਿਰ ਇਹਨੂੰ ਜਹਾਂਗੀਰ ਸੀ ਜਿਹੜਾ ਕੰਨਾਂ ਦਾ ਕੱਚਾ ਸੀਗਾ, ਇਹਨੇ ਫਿਰ ਪਿਆਰਿਓ ਇਹਨਾਂ ਦੀ ਗੱਲ ਸੁਣ ਲਈ। ਫਿਰ ਪਿਰਥੀ ਚੰਦ ਭਰਾ ਨਾਲ ਰਲਿਆ ਸੀ ਪਿਆਰਿਓ। ਜਦੋਂ ਆਪਦੇ ਮਾਰਦੇ ਆ ਉਦੋਂ ਫਿਰ ਡੁੱਬਣਾ ਹੁੰਦਾ ਬੰਦੇ ਨੂੰ, ਉਦੋਂ ਨੂੰ ਕੋਈ ਬਚਾ ਸਕਦਾ ਗਾ। ਆਪਦੇ ਵਿੱਚ ਚੱਲ ਪਏ ਸੀ ਨਾ ਨਾਲ, ਪਿਰਥੀ ਚੰਦ ਗੁਰੂ ਦਾ ਭਰਾ ਹੀ ਗੁਰੂ ਦਾ ਵਿਰੋਧੀ ਹੋ ਗਿਆ ਤੇ ਸੱਚ ਨੂੰ ਤੱਤੀ ਤਵੀ ਤੇ ਬੈਠਣਾ ਪੈ ਗਿਆ ਪਿਆਰਿਓ। ਸੱਚ ਆ ਜਿਹੜਾ ਉਹ ਵੇਹਨੇ ਆਪਾਂ ਵੇਖਿਆ ਫਿਰ ਗੰਗੂ ਨੇ ਕਿੰਨੇ ਇਨਾਮ ਮਿਲੇ ਸੀ ਗੰਗੂ ਨੂੰ ਪਿਆਰਿਓ। ਗੰਗੂ ਨੂੰ ਇਨਾਮ ਮਿਲਿਆ ਸੀ ਨਾ ਬੱਚਿਆਂ ਨੂੰ ਪੜ੍ਹਾਉਣ ਦਾ, ਤੇ ਅੱਜ ਵੀ ਗੰਗੂ ਹੈਗੇ ਪਿਆਰਿਓ। ਕੁਆਲਿਟੀ ਅੱਜ ਵੀ ਹੈਗੀ ਹੈ, ਆਪਾਂ ਕਹਿ ਦਈਏ ਵੀ ਖਤਮ ਹੋ ਗਈ। ਗਿਆਰਾਂ ਭੱਟ ਬੈਠੇ ਆ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ, ਉਹ ਵੀ ਬ੍ਰਾਹਮਣਾਂ ਦੇ ਘਰ ਦਾ ਜਨਮ ਹੈ। ਗੁਰੂ ਗ੍ਰੰਥ ਸਾਹਿਬ 'ਚ ਬਰਾਬਰੀ ਬੈਠ ਬੈਠੇ ਨਾਲ ਹੀ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਸਾਰੇ ਬ੍ਰਾਹਮਣਾਂ ਦੇ ਘਰ ਦਾ ਜਨਮ ਹੈ ਜੀ। ਆਰੇ ਨਾਲ ਚਲਾ ਲਿਆ ਪਰ ਗੁਰੂ ਦੀ ਸਿੱਖੀ ਤੋਂ ਨਹੀਂ ਡੋਲੇ ਪਿਆਰਿਓ। ਕੁਆਲਿਟੀ ਹੁੰਦੀ ਹੈ ਹਰੇਕ ਕੌਮ ਦੇ ਵਿੱਚ ਹੀ ਹੈ। ਤੇ ਜੇ ਇਹ ਐਸੇ ਵੀ ਸੀਗੇ ਕੇ ਪੀ ਐਸ ਗਿੱਲ ਵਰਗੇ, ਬਰਾੜ ਵਰਗੇ, ਜਿਨ੍ਹਾਂ ਨੇ ਹਰਿਮੰਦਰ ਸਾਹਿਬ ਤੇ ਕੀ ਕੁਛ ਕੀਤਾ। ਬੇਅੰਤੇ ਬੁੱਚੜ ਵਰਗੇ ਵੀ ਸੀਗੇ, ਜਿਨ੍ਹਾਂ ਨੇ ਘਰਾਂ ਚੋਂ ਨੌਜਵਾਨ ਪੁੱਤਾਂ ਨੂੰ ਖੇਤਾਂ ਚੋਂ ਪੱਠਿਆਂ ਵੱਢਦਿਆਂ ਨੂੰ ਚੁੱਕ ਚੁੱਕ ਕੇ ਗੋਲੀਆਂ ਮਾਰ ਮਾਰ ਕੇ ਮਾਰਤੇ।
ਫੀਤੀਆਂ ਲਵਾਉਣ ਦੀ ਖਾਤਰ ਹੀ ਆਉਣਾ। ਪਿਛਲੇ ਦਿਨ ਇੱਕ ਬੱਚਾ ਨਨਕਾਣਾ ਸਾਹਿਬ ਗਿਆ ਸੀ ਤਾਂ ਸਾਰਾ ਪਿੰਡ ਖੜ ਗਿਆ ਉਹਦੇ ਨਾਲ। ਉਹਦੇ ਵਿੱਚੋਂ ਕੁਦਰਤੀ ਉਹ ਕੋਈ ਮੰਨ ਲਓ ਵੀ ਉਹਨਾਂ ਦਾ ਪਰਿਵਾਰ ਦਾ ਮੰਨ ਲਓ ਵੀ ਨੇੜੇ ਦਾ ਰਿਸ਼ਤੇਦਾਰ ਸੀ, ਉਹ ਵੀ ਨਾਲ ਸੀ ਉਹਨਾਂ ਦੇ, ਉਹ ਮਗਰ ਤੁਰਿਆ ਆਉਂਦਾ ਸੀ। ਉਹ ਗੱਲਬਾਤ ਉਹਨਾਂ ਦੀ ਹੁਣ ਲੀਕ ਹੋ ਚੁੱਕੀ ਹੈ ਇਹ ਗੱਲ। ਕਹਿੰਦੇ ਯਾਰ ਤੁਸੀਂ ਇਹ ਮੀਡੀਆ 'ਚ ਨੂੰ ਨਹੀਂ ਲੈ ਕੇ ਆਉਣਾ ਸੀਗਾ, ਆਪਾਂ ਬਣਾਉਣਾ ਸੀਗਾ ਤੇ ਕੇਸ ਦੇਸ਼ ਮੁਕੱਦਮਾ ਬਣਾਉਂਦੇ, ਐਵੇਂ ਤੁਸੀਂ ਮੀਡੀਆ 'ਚ ਲੈ ਆਏ ਕਰ ਗੱਲ ਇੱਥੋਂ ਤੱਕ ਪਹੁੰਚ ਗਈ। ਵੇਖੋ ਤੁਸੀਂ, ਕਹਿੰਦੇ ਆਪਣੇ ਰੈਂਕ ਵੱਧ ਜਾਂਦੇ, ਅੱਜ ਵੀ ਚੱਲੀ ਜਾਂਦਾ ਪਿਆਰਿਓ, ਗੱਲ ਚੇਤੇ ਰੱਖਿਓ। ਆ ਜਿਹੜੇ ਕੋਈ ਮੁਕਾਬਲੇ ਮੁਕੂਬਲੇ ਹੁੰਦੇ ਆ, ਐਵੇਂ ਕੁਝ ਨੌਜਵਾਨ ਮਾਰ ਦਿੱਤੇ ਜਾਂਦੇ ਇਹਨਾਂ ਗੱਲਾਂ ਦੇ ਵਿੱਚ ਵੀ, ਫੀਤੀਆਂ ਲਵਾਉਣ ਦੀ ਖਾਤਰ, ਸਰਕਾਰ ਤੋਂ ਨਾਮ ਲੈਣ ਦੀ ਖਾਤਰ। ਅੱਜ ਵੀ ਚੱਲ ਰਿਹਾ ਸਿਸਟਮ ਇਹ। ਕਿੰਨੇ ਨੌਜਵਾਨ ਮਾਰੇ ਗਏ ਜੀ ਇਸ ਚੀਜ਼ ਦੇ ਵਿੱਚ। ਸੋ ਗੁਰੂ ਜੀ ਕਹਿੰਦੇ ਜਿਨ੍ਹਾਂ ਨੇ ਪ੍ਰਮਾਤਮਾ ਦਾ ਸੱਚ ਦਾ ਰੂਪ ਹੋ ਚੁੱਕੇ ਐ, ਜਨਮ ਰਤਨ ਜਿਹਨੇ ਖੱਟਿਆ ਭਲੇ ਸੇ ਵਣਜਾਰੇ, ਉਹੀ ਵਣਜਾਰੇ ਚੰਗੇ ਐ ਜਿਨ੍ਹਾਂ ਨੇ ਜਨਮ ਰਤਨ ਆ ਜਿਹੜਾ ਬੜਾ ਕੀਮਤੀ ਹੈ ਜੀ। ਆ ਜਿਹੜਾ ਜਨਮ ਆ ਨਾ ਬੜਾ ਕੀਮਤੀ ਹੈ ਪਿਆਰਿਓ। ਉਹੀ ਵਣਜਾਰੇ, ਉਹੀ ਵਪਾਰ ਕਰਨ ਵਾਲੇ, ਵਣਜ ਕਰਨ ਵਾਲੇ ਚੰਗੇ ਆ ਪਿਆਰਿਓ। ਕਹੈ ਨਾਨਕ ਜਿਨ ਮਨ ਨਿਰਮਲ ਸਦਾ ਰਹੈ ਗੁਰ ਨਾਲੇ। ਜਿਨ੍ਹਾਂ ਦਾ ਮਨ ਨਿਰਮਲ ਹੋ ਗਿਆ ਪਿਆਰਿਓ ਅੰਦਰੋਂ, ਤੇ ਸਦਾ ਹੀ ਕਹਿੰਦੇ ਗੁਰੂ ਦੇ ਨਾਲ ਉਹ ਲੱਗੇ ਰਹਿੰਦੇ ਆ ਜੀ। ਸਦਾ ਹੀ ਗੁਰੂ ਦੇ ਭੈ ਵਿੱਚ ਉਹਨਾਂ ਦੀ ਸੁਰਤ ਵਿਚਰਦੀ ਰਹਿੰਦੀ ਹੈ। ਜਿਹੜੇ ਗੁਰੂ ਦੇ ਭੈ ਵਿੱਚ ਆ ਗਏ, ਅੰਦਰੋਂ ਵੀ ਨਿਰਮਲ ਹੁਣ, ਬਾਹਰੋਂ ਵੀ ਨਿਰਮਲ ਹੈ। ਸ਼ੁੱਧ ਭੈ ਗੁਰੂ ਦਾ, ਗੁਰੂ ਦਾ ਡਰ ਰੱਖਣਾ ਮਨ ਵਿੱਚ ਪਿਆਰਿਓ, ਇਹ ਫਿਰ ਜੀਵਨ ਦੀ ਜਿਹੜੀ ਸਾਡੀ ਨਿਤਾ ਪ੍ਰਤੀ ਚਾਲ ਚੱਲਦੀ ਹੈ ਨਾ, ਉਹਦੇ ਵਿੱਚ ਬਹੁਤ ਸਹਾਈ ਹੈ। ਸ਼ੁੱਧ ਭੈ ਰੱਖਣਾ, ਗੁਰੂ ਦਾ ਡਰ ਰੱਖਣਾ ਮਨ ਵਿੱਚ, ਵੀ ਗੁਰੂ ਮੈਨੂੰ ਸਦ ਸੁਣਦਾ, ਸਦ ਵੇਖਦਾ, ਸਦਾ ਹੀ ਮੈਨੂੰ ਸੁਣ ਰਿਹਾ ਗੁਰੂ, ਸਦਾ ਹੀ ਵੇਖ ਰਿਹਾ। ਜਦੋਂ ਮਨ ਵਿੱਚ ਇਹ ਗੱਲ ਆ ਗਈ ਨਾ ਵੀ ਮੈਨੂੰ ਗੁਰੂ ਵੇਖ ਰਿਹਾ, ਗੁਰੂ ਮੈਨੂੰ ਸੁਣ ਰਿਹਾ, ਨਾ ਤਾਂ ਮਨੁੱਖ ਕਿਸ ਨੂੰ ਮਾੜਾ ਬੋਲੇ, ਨਾ ਮਾੜਾ ਸੁਣੇ, ਨਾ ਮਾੜਾ ਵੇਖੇ, ਖਹਿੜਾ ਛੁੱਟ ਜੂਗਾ ਜੀ ਮਾੜੇ ਕੰਮਾਂ ਤੋਂ। ਸੋ ਜੇ ਅੰਦਰੋਂ ਭਾਈ ਨਿਰਮਲ ਹੈ ਤੇ ਬਾਹਰੋਂ ਵੀ ਨਿਰਮਲ ਹੋ ਜਾਵਣਾ, ਤੇ ਜੇ ਤੂੰ ਬਾਹਰੋਂ ਨਿਰਮਲ ਹੋ ਗਿਆ ਅੰਦਰੋਂ ਮੈਲਾ ਹੈ, ਤਨ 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 ਕੱਲ ਗੁਰੂ ਸਾਹਿਬ ਜੀ ਨੇ ਆਖਿਆ ਸੀਗਾ ਬਾਣੀ ਵਿੱਚ ਹੀ, ਆਪਾਂ ਅਗਲੀ ਪਿਛਲੀ ਪੰਕਤੀ ਵਿੱਚ, ਜੇ ਤੂੰ ਗੁਰੂ ਜੀ ਕਹਿੰਦੇ ਬਾਹਰੋਂ ਤਾਂ ਚੰਗਾ ਬਣਦਾ, ਅੰਦਰੋਂ ਮੈਲਾ, ਜੂਏ 'ਚ ਜਨਮ ਹਾਰ ਕੇ ਜਾਏਗਾ। ਤਿਨੀ ਜਨਮ ਜੂਐ ਹਾਰਿਆ, ਉਹਨਾਂ ਦਾ ਹਾਰ ਕੇ ਜਾਊਂਗਾ। ਤੇ ਜਿਨ੍ਹਾਂ ਨੇ ਅੰਦਰੋਂ ਨਿਰਮਲ ਹੋ ਗਏ, ਬਾਹਰੋਂ ਨਿਰਮਲ ਹੋ ਗਏ, ਉਹ ਭਾਈ ਗੁਰੂ ਦੇ ਨਾਲ ਰਹਿੰਦੇ ਆ, ਉਹ ਗੁਰੂ ਦੇ ਵਿੱਚ ਹੀ ਸਮਾ ਜਾਂਦੇ ਆ। ਰੱਬ ਦੇ ਪਿਆਰੇ ਗੁਰੂ ਦੇ ਵਿੱਚ ਸਮਾ ਜਾਂਦੇ ਆ, ਗਿਆਨ ਦੇ ਵਿੱਚ ਪਿਆਰਿਓ। ਤਾਂਹੀਓ ਫਿਰ ਉਹਨਾਂ ਦਾ ਨਾਮ ਰਹਿੰਦੀ ਦੁਨੀਆ ਤੱਕ ਬਾਬਾ ਕਬੀਰ ਜੀ ਦੁਨੀਆ ਨਮਸਕਾਰ ਕਰਦੀ ਰਹੂਗੀ ਜੀ। ਭਗਤ ਰਵਿਦਾਸ ਜੀ ਨੇ ਇੱਕ ਮਿੱਕ ਹੋ ਗਏ, ਉਹਨਾਂ ਨੂੰ ਸਦਾ ਦੁਨੀਆ ਯਾਦ ਕਰਦੀ ਰਹੂਗੀ। ਸੋ ਆਪਾਂ ਵੀ ਭਾਈ ਦੁਨੀਆ ਵਿੱਚ ਰਹਿੰਦੇ ਹੋਏ ਭਲੇ ਦੇ ਕਰਮ ਕਰੀਏ, ਚੰਗੇ ਕਰਮ ਕਰੀਏ, ਤਾਂ ਕਿ ਸਾਡਾ ਵੀ ਨਾਂ ਦੁਨੀਆ ਵਿੱਚ ਚੱਲੇ। ਜਿਸ ਤਰ੍ਹਾਂ ਗੁਰੂ ਦੇ ਪਿਆਰੇ ਮਹਾਨ ਹੋਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੀ ਵੀ ਸੁਰਤ ਨੂੰ ਮਹਾਨ ਬਣਾਉਣਾ। ਫਿਰ ਇਹ ਜਨਮ ਲੋਕ ਸੁਖੀਏ, ਪਰਲੋਕ ਸੁਹੇਲੇ ਨਾਨਕ ਹਰ ਪ੍ਰਭ ਆਪੇ ਮਿਲੀ। ਭਾਈ ਕੱਲ ਨੂੰ ਸ਼ੁੱਕਰਵਾਰ ਹੈ, ਏਮਜ ਹਸਪਤਾਲ ਦੇ ਵਿੱਚ ਜਿਨ੍ਹਾਂ ਸੰਗਤਾਂ ਨੇ ਸੇਵਾ ਆ ਰਹੀ ਹੈਗੀ, ਕੱਦੂ ਦੀ ਸਬਜ਼ੀ ਬਣਾਉਣੀ ਹੈ। ਕਈ ਪਰਿਵਾਰਾਂ ਦੇ ਹੁਣ ਜਿਹੜੇ ਕੱਦੂ ਲੱਗਦੇ ਘਰਾਂ ਵਿੱਚ, ਜ਼ਰੂਰ ਗੁਰੂ ਘਰ ਵਿਖੇ ਭੇਜਣ ਦੀ ਕਿਰਪਾਲਤਾ ਕਰਨੀ। ਲੰਗਰ ਪ੍ਰਸ਼ਾਦਾ, ਲੱਸੀ, ਦੁੱਧ ਦੀ ਸੇਵਾ ਵੱਧ ਤੋਂ ਵੱਧ ਪਹੁੰਚ ਕਰਕੇ ਭਾਈ ਗੁਰੂ ਘਰ ਵਿਖੇ ਸੇਵਾ ਕਰਕੇ ਆਪਣਾ ਜੀਵਨ ਸਫਲਾ ਕਰਨਾ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤਾ, ਪਰ ਕਾ ਬੁਰਾ ਨਾ ਰਾਖੋ ਚੀਤਾ।